ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਐਨਐਸਏ ਤਹਿਤ ਬੈਠੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨੌਜਵਾਨ, ਜਿਨ੍ਹਾਂ ਨੇ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਤੇ ਮੰਗ ਕੀਤੀ ਹੈ ਕਿ ਸਾਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਜਾਇਆ ਜਾਵੇ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਕਿਤੇ ਨਾ ਕਿਤੇ ਇਸ ਮਾਮਲੇ ਦੇ ਵਿੱਚ ਆਨਾਕਾਨੀ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਮਾਨ ਹੋਣਾ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜੇਕਰ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਤਾਂ ਪੰਜਾਬ ਦੇ ਲੋਕ ਉਹਨਾਂ ਨੂੰ ਪੂਜਣ ਲੱਗ ਜਾਣਗੇ। ਇਹ ਕਹਿਣਾ ਸੀ ਅੰਮ੍ਰਿਤਪਾਲ ਸਿੰਘ ਹੋਣਾ ਦੇ ਮਾਪਿਆਂ ਦਾ। ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਹੋਣਾ ਦੇ ਮਾਪੇ ਇਕੱਲੇ ਅੰਮ੍ਰਿਤਪਾਲ ਨਹੀਂ, ਨੌ ਜਿਹੜੇ ਹੋਰ ਸਿੰਘ ਨੇ, ਜੋ ਨੌ ਹੋਰ ਸਾਥੀ ਨੇ ਉਹਨਾਂ ਦੇ ਨਾਲ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ, ਉਹਨਾਂ ਦੇ ਮਾਪਿਆਂ ਦੇ ਵੱਲੋਂ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਹੈਰੀਟੇਜ ਸਟਰੀਟ ਤੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਸਤਾਰਾਂ ਮਾਰਚ ਦਾ ਇੱਕ ਪ੍ਰੋਗਰਾਮ ਵੀ ਉਲੀਕਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਪੂਰੇ ਪੰਜਾਬ ਦੇ ਪੂਰੇ ਸਿੱਖ ਜਗਤ ਨੂੰ ਜਿਹੜੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਇਸ ਮੋਰਚੇ ਤੇ ਪਹੁੰਚੋ। ਸੋ ਇਹ ਪੂਰਾ ਮਾਮਲਾ ਹੁਣ ਗਰਮਾਉਂਦਾ ਨਜ਼ਰ ਆ ਰਿਹਾ ਹੈ। ਪਿੱਛੇ ਜੇ ਇਹ ਵੀ ਖਬਰਾਂ ਸਾਹਮਣੇ ਆਈਆਂ ਕਿ ਅੰਮ੍ਰਿਤਪਾਲ ਸਿੰਘ ਹੋਣਾ ਦੀ ਜਿਹੜੀ ਸਿਹਤ ਹੈ ਉਹ ਖਰਾਬ ਹੋ ਰਹੀ ਹੈ, ਖੂਨ ਦੀਆਂ ਉਲਟੀਆਂ ਵਗੈਰਾ ਕੀਤੀਆਂ ਜਾ ਰਹੀਆਂ ਨੇ। ਸੋ ਇਸ ਮਾਮਲੇ ਦੇ ਉੱਤੇ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਸਟੈਂਡ ਲਿਆ ਤੇ ਉਹਨਾਂ ਨੇ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਸਾਰੇ ਨੌਜਵਾਨਾਂ ਨੂੰ ਜੋ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਂਦਾ ਜਾਵੇ। ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਰਕਾਰ ਦੇ ਉੱਤੇ ਕੁਝ ਸਵਾਲ ਵੀ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਇਹ ਸਰਕਾਰ ਸਿੱਖ ਮਸਲਿਆਂ ਦੇ ਉੱਤੇ ਬਿਲਕੁਲ ਵੀ ਸੰਜੀਦਾ ਨਹੀਂ ਹੈ। ਹੋਰ ਕੀ ਕੁਝ ਕਹਿੰਦੇ ਨੇ ਹਰਜਿੰਦਰ ਸਿੰਘ ਧਾਮੀ, ਆਓ ਸੁਣਦੇ ਹਾਂ।
ਉਹ ਦੇਖੋ, ਗੱਲ ਇਹ ਆ, ਮੈਂ ਗਵਰਨਰ ਪੰਜਾਬ ਨੂੰ ਮਿਲਿਆ ਸੀ ਪਿਛਲੇ ਦਿਨੀ ਤੇ ਚਾਰ ਦਿਨ ਪਹਿਲਾਂ ਮੇਰੀ ਟੈਲੀਫੋਨ ਤੇ ਉਹਨਾਂ ਦੀ ਗੱਲ ਵੀ ਹੋਈ। ਉਹਨੇ ਆਪ ਹੀ ਟੈਲੀਫੋਨ ਕੀਤਾ ਸੀ ਕਿ ਮੈਂ ਅਸਾਮ ਦੇ ਮੁੱਖ ਮੰਤਰੀ ਦੇ ਨਾਲ ਟੈਲੀਫੋਨ ਤੇ ਗੱਲ ਕੀਤੀ ਆ, ਔਰ ਉਹਨੇ ਇਹ ਵੀ ਕਿਹਾ ਵੀ ਇਹ ਉਦੋਂ ਫਾਈਨੈਂਸ ਮਿਨਿਸਟਰ ਸੀ ਤੇ ਮੈਂ ਉੱਥੇ ਗਵਰਨਰ ਸੀ। ਉਹਨੇ ਵੀ ਸਾਰੀ ਮੈਨੂੰ ਖਬਰਸਾਰ ਦਿੱਤੀ ਸੀ। ਪਰ ਮੈਂ ਸਮਝਦਾ ਸਰਕਾਰ ਜਿਹੜੀ ਆ ਪੰਜਾਬ ਦੀ, ਉਹਨ ਤਾਂ ਜਿੱਦਾਂ ਇੱਕੋ ਹੀ ਕੰਮ ਫੜਿਆ ਵੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਿੱਖ ਮੁੱਦਿਆਂ ਨੂੰ ਕੋਸਣਾ ਕਿੱਦਾਂ ਆ। ਤੇ ਜੇ ਮੈਂ ਸਮਝਦਾ ਇੱਥੇ ਹਾਈ ਸਿਕਿਉਰਿਟੀ ਜੇਲ੍ਹ ਨਾਭਾ ਆ, ਹਾਈ ਸਿਕਿਉਰਿਟੀ ਜੇਲ੍ਹ ਅੰਮ੍ਰਿਤਸਰ ਆ, ਸੁਲਤਾਨਪੁਰ ਨਵੀਂ ਆਪਣੇ ਜੇਲ੍ਹ ਬਣੀ ਉੱਥੇ ਕਪੂਰਥਲੇ, ਸਾਰੇ ਥਾਵਾਂ ਤੇ ਕੀਤਾ ਜਾ ਸਕਦਾ। ਕਿਤੇ ਉੱਧਰ ਨਹੀਂ ਤਾਂ ਲਾਗੇ ਲਿਆ ਜਾਂਦਾ ਜਾ ਸਕਦਾ, ਤਿਹਾੜ ਜੇਲ੍ਹ ਲਾਗੇ ਹੈਗੀ ਆ। ਸੋ ਜੇਲ੍ਹ ਤਬਦੀਲ ਕਰਨੀ ਦਾ ਕੋਈ ਮੌਕਾ ਰਿਲੀਜ਼ ਤਾਂ ਕਰਨੇ ਨਹੀਂ ਗੇ। ਤੇ ਇਹ ਸਾਡਾ ਆਮ ਰਿਹਾ ਵੀ ਆ ਭਈ ਜਿਹੜਾ ਜ਼ਿਆਦਾ ਜੇਲ੍ਹ 'ਚ ਹੁੰਦਾ ਉਹਨੇ ਫਿਰ ਕੋਈ ਨਾ ਕੋਈ ਤਾਂ ਸਾਰਾ ਸਿਸਟਮ ਕਰਨਾ ਹੀ ਹੁੰਦਾ। ਪਰ ਕੱਲ੍ਹ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੀ, ਉਹਨਾਂ ਨੇ ਕਿਉਂਕਿ ਸਤਾਰਾਂ ਦਾ ਇਕੱਠ ਉੱਥੇ ਨਹੀਂ ਸੱਦਿਆ, ਉਹ ਸਤਾਰਾਂ ਦਾ ਇਕੱਠ ਉਹ ਭਾਵੇਂ ਜਥੇਬੰਦੀਆਂ ਹੋਰਾਂ ਨੇ ਸੱਦਿਆ ਹੋਵੇ, ਕਿਉਂਕਿ ਮੈਂ ਉਹਦੇ ਬਾਰੇ ਨਹੀਂ ਹੁਣ ਕਹਿਣਾ ਚਾਹੁੰਦਾ, ਪਰ ਪੰਜ ਮੈਂਬਰੀ ਕਮੇਟੀ ਨੇ ਕੱਲ੍ਹ ਇਹ ਫੈਸਲਾ ਕੀਤਾ ਕਿ ਉਹ ਜਿਹੜਾ ਆ ਇਕੱਠ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸ਼ਮੂਲੀਅਤ ਕਰੂਗੀ। ਸਿਆਲਕਾ ਸਾਹਿਬ ਦੀ ਡਿਊਟੀ ਲਾਈ ਆ। ਤੇ ਕੱਲ੍ਹ ਮੈਂ ਰਾਤ ਹੀ ਸਰਦਾਰ ਗੁਰਬਖਸ਼ ਸਿੰਘ ਖਾਲਸਾ ਨਾਲ ਬੇਨਤੀ ਕਰਦਾ ਸੀ, ਗੁਰਚਰਨ ਸਿੰਘ ਗਰੇਵਾਲ ਵੀ, ਕਿਉਂਕਿ ਇਹਨਾਂ ਮੁੱਦਿਆਂ ਤੇ ਹਮੇਸ਼ਾ ਤਤਪਰ ਰਹਿੰਦੇ, ਇਹ ਵੀ ਉੱਥੇ ਜ਼ਰੂਰ ਦਰਸ਼ਨ ਕਰਨਗੇ ਸਤਾਰਾਂ ਤਰੀਕ ਨੂੰ, ਕਿਉਂਕਿ ਫਿਰ ਇਹ ਆਖਰੀ ਹਥਿਆਰ ਹੀ ਹੁੰਦਾ। ਜੇ ਕੋਈ ਸੁਣੇ ਨਾ, ਨਾ ਕੋਈ ਸੁਣਵਾਈ ਕਰੇ, ਨਾ ਕੋਈ ਸਮਾਂ ਦੇਵੇ, ਫਿਰ ਬੰਦੇ ਨੂੰ ਅੱਕ ਥੱਕ ਕੇ ਇਹ ਜਿਹੜੇ ਧਰਨੇ ਲਾਉਣੇ ਪੈਂਦੇ ਆ। ਸੋ ਅਸੀਂ ਤਾਂ ਉਹਨਾਂ ਦੇ ਨਾਲ ਹਰ ਇੱਕ ਪੱਖ ਤੇ, ਚਾਹੇ ਉਹਨਾਂ ਦਾ ਲੀਗਲ ਸੀ, ਜਿੰਨੀਆਂ ਉਹਨਾਂ ਦੀ ਐਸ ਏ ਐਨ ਐਸ ਏ challenge ਕੀਤੀਆਂ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀਆਂ, ਤੇ ਚਾਹੇ ਅਜਨਾਲਾ ਕਾਂਡ ਸੀ, ਉਹਨਾਂ ਦੀਆਂ ਵੀ ਸਾਰੀਆਂ ਬੇਲਾਂ ਤੇ ਜਿਹੜੀ ਪੈਰਵੀ ਕਾਨੂੰਨੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ।